ਆਓ ਜੀ,
2008 ਰੁਪਏ ਤੁਹਾਡੇ ਲਈ 20 ਬਣਾ ਦਾਂਗੇ।
Very good, very good. ਠੀਕ ਹੈ ਵੈਸਾ, ਠੀਕ ਹੈ। ਹੁਣ ਤਗੜੇ ਹੋ ਗਏ। ਮੈਨੂੰ ਪਤਾ ਲੈ ਹੱਦ ਹੋ ਗਈ, ਮੈਨੂੰ ਇਕੱਲੇ ਇਕੱਲੇ ਫੇਸ ਦੀ ਪਛਾਣ ਆ।
ਭਾਜੀ ਹੋਰਾਂ ਨੂੰ ਸਾਰਾ ਪਤਾ।
ਚਲੋ ਠੀਕ ਹੈ, ਹੁਣ ਚਾਹ ਪੀ ਕੇ ਫੇਰ ਜਾਣਾ, ਉਂਝ ਨਹੀਂ ਜਾਣਾ।
ਚਲੋ ਕਰਦੇ ਜੇ। ਆ ਚਲੋ ਘਰ ਆ ਗਿਆ ਮੈਂ।
ਜਾਓ, ਹੁਣ ਚਾਹ ਪੀ ਕੇ ਫੇਰ ਜਾਣਾ। ਤੋਂ ਬਗੈਰ ਕੁਛ ਨਹੀਂ ਹੋ ਸਕਦਾ। ਔਰ ਸੰਗਤ ਜਿਹੜੇ ਅੱਗੇ ਵੀ ਮੇਰੇ ਕੰਮ ਵੇਖੇ ਨੇ ਸੰਗਤ ਨੇ, ਔਰ ਮੇਰਾ ਖਿਆਲ ਆ, ਮੈਨੂੰ ਮਾਣ ਆ ਆਪਣੇ ਭੈਣਾਂ, ਆਪਣੇ ਭਰਾਵਾਂ ਤੇ, ਆਪਣੇ ਵੀਰਾਂ ਤੇ, ਇਲਾਕੇ ਤੇ ਕਿ ਬਹੁਤ ਵੱਡੀ ਜਿਹੜੀ ਆਉਂਦੇ ਸਮੇਂ ਦੇ ਵਿੱਚ ਡਿਵੈਲਪਮੈਂਟ ਵੀ ਹੋਊਗੀ। ਔਰ ਇੱਥੋਂ ਕਿਉਂਕਿ ਪਾਰਟੀ ਨੇ ਕੈਂਡੀਡੇਟ ਵੀ ਡਿਕਲੇਅਰ ਕਰਨਾ ਆ ਔਰ ਪਾਰਟੀ ਨੇ ਇਲੈਕਸ਼ਨ, ਕਿਉਂਕਿ ਇੱਥੇ ਬਾਈ ਇਲੈਕਸ਼ਨ ਹੋਣ ਜਾ ਰਹੀ ਆ, ਔਰ ਮੈਂ ਸਮਝਦਾ ਸੰਗਤ ਬਹੁਤ ਵੱਡਾ ਫਤਵਾ ਦੇਣ ਜਾ ਰਹੀ ਆ ਆਮ ਆਦਮੀ ਪਾਰਟੀ ਨੂੰ।
ਜਿੱਦਾਂ ਸਰ ਜਿਹੜੇ ਆਮ ਪਾਰਟੀ ਦੇ ਪੁਰਾਣੇ ਵਰਕਰ, ਉਹਨਾਂ ਵਿੱਚ ਥੋੜ੍ਹੀ ਨਾਰਾਜ਼ਗੀ ਪਾਈ ਜਾ ਰਹੀ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਸੇ 'ਚ ਮੇਰੀ ਬੇਨਤੀ ਹੈ ਜੀ, ਕਿਸੇ 'ਚ ਕੋਈ ਨਾਰਾਜ਼ ਆ, ਸਾਰੇ ਆਮ ਆਦਮੀ ਪਾਰਟੀ ਦੇ ਹੀ ਆ। ਵੇਖੋ, ਹਾਂ, ਮੇਰਾ ਕਹਿਣ ਦਾ ਮਤਲਬ ਇਹ ਸਾਰੇ ਹੀ ਮੇਰੇ ਭਰਾ ਆਮ ਆਦਮੀ ਪਾਰਟੀ ਦੇ।
ਨਹੀਂ ਜਿਹੜੇ ਹਾਂਜੀ।
ਕਿਸੇ 'ਚ ਹਾਂ ਕਿਸੇ ਦੇ ਖਿਆਲ ਹੋ ਸਕਦੇ, ਕੋਈ ਨਿੱਜੀ ਖਿਆਲ ਹੋ ਸਕਦੇ ਆ। ਜਿਹੜੇ ਪਾਰਟੀ ਵਰਕਰਾਂ ਦੇ ਵਿੱਚ ਬਹੁਤ ਵੱਡਾ ਦਿਸ਼ਾ, ਜਿਹੜੇ ਅੱਜ ਤੋਂ ਬੜੇ ਬੜੇ ਸਮੇਂ ਤੋਂ ਘਰ ਬੈਠੇ ਸੀ, ਅੱਜ ਉਹ ਵੀ ਉੱਭਰ ਕੇ ਆ ਕੇ, ਔਰ ਤੁਸੀਂ ਵੇਖੋਗੇ ਦਿਨੋਂ ਦਿਨ ਇਹ ਕਾਫਲਾ ਵੱਡਾ ਹੁੰਦਾ ਜਾਊਗਾ, ਦਿਨੋਂ ਦਿਨ।
ਜਿਹੜਾ ਨਾਰਾਜ਼ ਧੜਾ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਊਗੀ।
ਉਹ ਨਾਰਾਜ਼ ਹੈ ਹੀ ਕੋਈ ਨਹੀਂ ਜੀ, ਉਹ ਵੀ ਮੇਰੇ ਭਰਾ ਆ, ਮੇਰੇ ਕੋਲ ਆਉਂਦੇ ਰਹੇ ਆ, ਮੇਰੇ ਕੋਲ ਠੀਕ ਆ।
ਹੂੰ
ਹਰ ਇੱਕ ਬੰਦੇ ਦਾ ਹੱਕ ਬਣਦਾ, ਹਰ ਇੱਕ ਬੰਦੇ ਦਾ ਹੱਕ ਆ ਟਿਕਟ ਮੰਗਣਾ, ਹਰ ਇੱਕ ਬੰਦੇ ਦਾ ਹੱਕ ਆ ਪਾਰਟੀ ਦੇ ਵਿੱਚ ਆਪਣੇ ਆਪ ਨੂੰ ਆਪਣੀ ਹੋਂਦ ਵਿਖਾਉਣੀ, ਇਹਦੇ 'ਚ ਕੋਈ ਦੂਜੀ ਰਾਏ ਨਹੀਂ ਹੈ।
ਹੂੰ
ਸੋ ਜੇ ਕੋਈ ਮਾੜੀ ਮੋਟੀ ਕੋਈ ਗੱਲ ਹੋਊਗੀ, ਮੈਂ ਆਪ ਚਲੇ ਜਾਊਂਗਾ, ਆਪ ਬਹਿ ਕੇ।
ਉਹਨਾਂ ਵੱਲੋਂ ਤਾਂ ਕੱਲ੍ਹ ਐਲਾਨ ਵੀ ਕੀਤਾ ਗਿਆ ਗੁਰੂ ਘਰ ਦੇ ਵਿੱਚ ਬੈਠ ਕੇ ਕਿ ਜੇਕਰ ਟਿਕਟ ਇੱਧਰ ਜਾਂਦੀ ਹੈ ਤਾਂ ਅਸੀਂ ਆਜ਼ਾਦ ਲੜਨ ਨੂੰ ਵੀ ਤਿਆਰ ਹਾਂ।
ਦੇਖੋ, ਮੈਂ ਅੱਗੇ ਤੁਹਾਨੂੰ ਬੇਨਤੀ ਕੀਤੀ, ਕਿਸੇ ਦੇ ਨਿੱਜੀ ਰਾਏ ਹੋ ਸਕਦੀ ਆ, ਪਾਰਟੀ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਗੀ।
ਹੂੰ
ਹੂੰ।
ਕਿਉਂਕਿ ਪਾਰਟੀ ਨੇ ਜੇ ਫੈਸਲਾ ਕਰਕੇ ਮੈਨੂੰ ਇੱਥੋਂ ਦੀ ਸੇਵਾ ਬਖਸ਼ੀ ਆ ਤੇ ਸੇਵਾ ਬਖੂਬੀ ਨਿਭਾਵਾਂਗੇ।
ਬਿਲਕੁਲ। ਇਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕਿਸ ਤਰ੍ਹਾਂ ਦਾ ਮੁਕਾਬਲਾ ਰਹੇਗਾ ਜੀ?
ਤੁਸੀਂ ਵੇਖ ਲੈਣਾ, ਜ਼ਮਾਨਤ ਜ਼ਬਤ ਹੋਣੀ ਇਹਨਾਂ ਦੀ, ਇਹ ਤੁਹਾਡੇ ਸਾਹਮਣੇ ਹੀ ਆ ਜਾਣੇ ਰਿਜ਼ਲਟ।
ਹੂੰ
ਕਿਉਂਕਿ ਅਕਾਲੀ ਦਲ ਦੇ ਜਿਹੜੇ ਪਿਛਲਾ ਇਤਿਹਾਸ ਆ, ਜੋ ਪਿਛਲਾ ਸਮਾਂ ਜਿਹੜਾ ਲੰਘਿਆ, ਅਕਾਲੀ ਦਲ ਦੇ ਕੋਈ ਫੈਸਲਾ, ਇਹ ਮੇਰਾ ਕੋਈ ਮਕਸਦ ਇਹ ਨਹੀਂ ਸੀਗਾ ਵੀ ਕੋਈ ਪਾਵਰ, ਕੋਈ ਕੁਰਸੀ ਤੇ ਬਹਿਣਾ। ਮੇਰਾ ਮਕਸਦ ਸੀਗਾ ਵੀ ਜਿਹੜੇ ਲੋਕਾਂ ਦੇ ਵਿੱਚ ਜਾ ਕੇ ਜਿਹੜੇ ਕੰਮ ਕਰਨੇ ਆ, ਲੋਕਾਂ ਦੇ ਵਿੱਚ ਜਾ ਕੇ ਜਿਹੜੀ ਉਹਨਾਂ ਦੀ ਦੁੱਖ ਤਕਲੀਫ ਦੇ ਵਿੱਚ ਸਹਾਈ ਹੋਣਾ। ਮੈਂ ਉਸ ਮਕਸਦ ਨਾਲ ਆਪਣੀ ਸੰਗਤ ਨਾਲ ਸਲਾਹ ਕਰਕੇ ਇਹ ਫੈਸਲਾ ਲਿਆ।
ਜਿਹੜਾ ਸਰ ਹਲਕੇ ਦੇ ਕਈ ਕੰਮ ਹੈਗੇ ਜੋ ਪਿਛਲੇ ਐਮਐਲਏ ਸਾਹਿਬ ਕੋਲ ਪੂਰੇ ਨਹੀਂ ਹੋ ਸਕੇ ਤੇ
ਉਹ ਕਰਾਂਗੇ ਜੀ। ਉਹ ਦੇਖੋ, ਉਹਨਾਂ ਦੀ ਪ੍ਰੋਬਲਮ ਇਹ ਸੀਗੀ, ਉਹਨਾਂ ਨੂੰ ਕੋਈ ਬਿਮਾਰੀ ਇਹੋ ਜਿਹੀ ਸੀ ਵੀ ਜਿਹਦਾ ਕੋਈ ਨਾ ਇਲਾਜ ਸੀ। ਸੋ ਉਹ ਵੀ ਇੱਕ ਬੜਾ ਵੱਡਾ ਕਾਰਨ ਰਿਹਾ ਕਿਉਂਕਿ ਇੱਥੇ ਕੰਮ ਨਹੀਂ ਹੋ ਸਕੇ।
ਹੂੰ
ਤੇ ਜਿਹੜੇ ਰਹਿ ਗਏ ਨੇ ਉਹ ਅਸੀਂ ਹਾਲੇ ਸਾਡੇ ਕੋਲ ਬਹੁਤ ਟਾਈਮ ਪਿਆ, ਆਲਮੋਸਟ 2 ਸਾਲਾਂ ਦੇ ਲਾਗੇ ਛਾਗੇ ਟਾਈਮ ਪਿਆ ਆ, ਉਹ ਤਗੜੇ ਹੋ ਕੇ ਕੰਮ ਕਰਾਂਗੇ।
ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ?
ਤੁਹਾਡੇ ਸਾਹਮਣੇ ਹੀ ਆ ਜੀ, ਮੇਰਾ ਕਹਿਣ ਦਾ ਤੁਹਾਡੇ ਸਾਹਮਣੇ ਹੀ ਆ।
ਪੁਰਾਣੇ ਚਿਹਰੇ ਹੋ ਤੁਸੀਂ। ਹਾਂਜੀ,
ਉਹ ਇੱਥੇ ਤਾਂਤਾ ਜਿਹੜਾ ਲੱਗਾ ਆ ਸਾਰੀ ਸੰਗਤ ਦਾ, ਸੰਗਤ ਪਿਆਰ ਕਰਦੀ ਆ ਔਰ ਸੰਗਤ ਨੂੰ ਵਿਸ਼ਵਾਸ ਆ ਵੀ ਆਉਂਦੇ ਸਮੇਂ ਦੇ ਵਿੱਚ ਅਸੀਂ ਤਕੜੇ ਹੋ ਕੇ ਕੰਮ ਕਰਨਾ।
ਠੀਕ ਹੈ ਜੀ, ਧੰਨਵਾਦ। ਹਾਂ,
ਸੋਸ਼ਲ ਮੀਡੀਆ ਤੇ ਨਾ ਇੱਕ ਹੋਰ ਅਫਵਾਹ ਫੈਲਾਈ ਜਾਏ ਕਿ ਆਜ਼ਾਦ ਧੜਾ ਜਿਹੜਾ ਸੀ ਅਕਾਲੀ ਦਲ ਦਾ ਵੱਡਾ ਵੋਟ ਬੈਂਕ ਲੈ ਕੇ ਤੇ ਉਧਰ ਚਲਾ ਗਿਆ।
ਦੇਖੋ, ਇਹ ਜੋ ਮਰਜ਼ੀ ਕੋਈ ਸੋਸ਼ਲ ਮੀਡੀਆ ਤੇ ਬੋਲੀ ਜਾਂਦਾ, ਕੋਈ ਇਹਨੂੰ ਰੋਕ ਟੋਕ ਥੋੜ੍ਹਾ ਆ। ਇਹ ਤੇ ਜਨਤਾ ਵੀ ਸਮਝਦੀ ਆ ਕੌਣ ਕਿੱਥੇ ਆ।
ਬਿਲਕੁਲ
ਕਿਉਂਕਿ ਇਸ ਕਰਕੇ ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ, ਕਿਸੇ ਦੇ ਕਿੰਤੂ ਨਹੀਂ ਕਰਦਾ, ਕਿਸੇ ਦੇ ਪਰੰਤੂ ਨਹੀਂ ਕਰਦਾ। ਹਰ ਇੱਕ ਨੂੰ ਹੱਕ ਆ ਇਲੈਕਸ਼ਨ ਲੜਨ ਦਾ।
ਬਿਲਕੁਲ,
ਸੋ ਇਸ ਕਰਕੇ ਉਹਨਾਂ ਨੂੰ ਆਪਣੀ ਲੜਨ ਦਿਓ, ਅਸੀਂ ਆਪਣੀ ਲੜਨ ਡਏ ਹਾਂ।
ਆਮ ਆਦਮੀ ਪਾਰਟੀ ਦੇ ਕੁਝ ਵਰਕਰ ਇਹ ਵੀ ਗੱਲ ਕਹਿ ਰਹੇ ਵੀ ਸਾਡਾ ਹੱਕ ਮਾਰ ਗਏ।
ਧੰਨਵਾਦ।
ਇਹ ਦੇਖੋ, ਮੇਰਾ ਕਹਿਣ ਦਾ ਇਹ ਮੈਂ ਨਹੀਂ ਨਾ ਕਹਿ ਸਕਦਾ ਜੀ, ਨਾ ਮੈਂ ਕਿਸੇ ਦਾ ਹੱਕ ਮਾਰਦਾ ਤੇ ਨਾ ਮੈਂ ਕਿਸੇ ਦਾ ਹੱਕ ਮਰਨ ਦਿੰਦਾ।
ਜੀ।
ਸੋ ਜਿੰਨਾ ਰੁਤਬਾ ਜੋ ਵੀ ਕਿਸੇ ਨੂੰ ਪਾਰਟੀ ਨੇ ਪਿਆਰ ਸਤਿਕਾਰ ਦਿੱਤਾ, ਮੇਰਾ ਖਿਆਲ ਆ ਪਾਰਟੀ ਕੋਈ ਇਹੋ ਜਿਹੀ ਨਹੀਂ ਗੀ, ਪਾਰਟੀ ਬਹੁਤ ਬਹੁਤ ਸੋਚ ਵੱਡੀ ਲੈ ਕੇ ਚੱਲੀ ਆ। ਔਰ ਜਿਹੜੀ ਆਉਣ ਵਾਲੀ ਇਲੈਕਸ਼ਨ ਆ, ਤੁਸੀਂ ਵੇਖੋਗੇ ਕਿ ਆਉਂਦੇ ਸਮੇਂ ਦੇ ਵਿੱਚ ਇਹ ਜਿਹੜਾ ਆ ਬਹੁਤ ਵੱਡੀ ਜਿਹੜੀ ਹੈ ਜਿੱਤ ਹੋਊਗੀ ਆਮ ਆਦਮੀ party.
As a sir, as a incharge ਤੁਸੀਂ ਤਰਨਤਾਰਨ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਅੱਜ?
ਦੇਖੋ, ਹਾਲੇ ਤੇ ਮੈਂ ਅੱਜ ਪਹਿਲੇ ਦਿਨ ਇੱਥੇ ਬੈਠਾ ਆ, ਸਾਰੀ ਸੰਗਤ ਨਾਲ ਸਲਾਹ ਕਰਾਂਗੇ, ਸਾਰਿਆਂ ਕੋਲ ਫੀਡਬੈਕ ਲਵਾਂਗੇ ਔਰ ਜਿਹੜੇ ਜਿਹੜੇ ਮੁੱਦੇ ਨੇ, ਅਹਿਮ ਮੁੱਦੇ ਜਿਹੜੇ ਕਿ ਅੱਜ ਲੋੜ ਆ, ਸਮੇਂ ਦੀ ਲੋੜ ਆ, ਤੇ ਉਹਨਾਂ ਦੇ ਉੱਤੇ ਵਰਕ ਕਰਾਂਗੇ, ਉਹਨਾਂ ਦੇ ਉੱਤੇ ਕੰਮ ਕਰਾਂਗੇ। ਚਾਹੇ ਉਹ ਨਸ਼ਿਆਂ ਦਾ ਮੁੱਦਾ ਆ, ਚਾਹੇ ਉਹ ਗੈਂਗਸਟਰਾਂ ਦਾ ਮੁੱਦਾ ਆ, ਇਹ ਸਾਰੇ ਜਿਹੜੇ ਆ ਮੁੱਦਿਆਂ ਨੂੰ ਉਹ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਹਰਮੀਤ ਸਿੰਘ ਸੰਧੂ ਜਦੋਂ ਲੋਕਾਂ ਦੇ ਘਰਾਂ 'ਚ ਜਾਣਗੇ ਤੇ ਆਪਣੀ ਕਿਹੜੀ ਵਿਸ਼ੇਸ਼ਤਾ ਦੇ ਨਾਲ ਵੋਟ ਮੰਗਣਗੇ?
ਠੀਕ ਹੈ,
ਇਹ ਤੁਸੀਂ ਮੇਰਾ ਖਿਆਲ ਹੈ ਜੇ ਸਵਾਲ ਲੋਕਾਂ ਕੋਲ ਪੁੱਛੋ ਤੇ ਜ਼ਿਆਦਾ ਬੈਟਰ ਆ।
ਨਹੀਂ, ਫਿਰ ਵੀ ਇੱਕ ਹੁੰਦਾ ਹੀ ਹੈ ਨਾ ਜੀ। ਮੈਂ ਹਾਂ ਜੀ
ਇਹ ਤੁਸੀਂ ਜੇ ਲੋਕਾਂ ਕੋਲ ਜਾਓਗੇ ਨਾ ਜੀ, ਇਹ ਤਾਂ ਪਤਾ ਲੱਗੂਗਾ ਵੀ ਲੋਕਾਂ ਨੂੰ ਪਤਾ ਆ ਹਰਮੀਤ ਸਿੰਘ ਸੰਧੂ ਨੇ ਕੰਮ ਕੀਤੇ ਨੇ।
ਜੀ
ਬਿਲਕੁਲ ਬਿਲਕੁਲ।
ਹਰਮੀਤ ਸਿੰਘ ਸੰਧੂ ਸੌਂ ਕੇ ਨਹੀਂ 15 ਸਾਲ ਐਮਐਲਏਸ਼ਿਪ ਕੀਤੀ।
ਜੀ
ਸੋ ਇਤਿਹਾਸ ਰਚਿਆ ਤਰਨਤਾਰਨ ਦਾ, 3 ਵਾਰੀ ਐਮਐਲਏ ਸੰਗਤ ਨੇ ਬਣਾਇਆ।
ਜੀ।
ਮੇਰੇ ਲੋਕਾਂ ਨੂੰ ਮੇਰੇ ਨਾਲ ਪਿਆਰ ਆ, ਮੈਨੂੰ ਲੋਕਾਂ ਦਾ ਦਰਦ ਆ। ਸੋ ਇਹ ਲੋਕਾਂ ਕੋਲ ਬੈਟਰ ਆ, ਤੁਸੀਂ ਲੋਕਾਂ ਕੋਲ ਪੁੱਛੋ ਵੀ ਮੁੱਦੇ ਕਿਹੜੇ ਆ।
ਕੋਈ ਹਲਕਾ ਨਿਵਾਸੀਆਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ?
ਹਲਕਾ ਨਿਵਾਸੀਆਂ ਨੂੰ ਮੇਰੀ ਇੱਕੋ ਅਪੀਲ ਆ ਕਿ ਇਹ ਬਹੁਤ ਪਰਮਾਤਮਾ ਦੀ ਰਹਿਮਤ ਨਾਲ ਇਹ ਜਿਹੜੀ ਇਲੈਕਸ਼ਨ ਆ ਉਹ ਆਪਾਂ ਲੜਨੀ ਆ, ਗੁਰੂ ਦੇ ਆਸ਼ੀਰਵਾਦ ਨਾਲ ਇਲੈਕਸ਼ਨ ਲੜਨੀ ਆ। ਔਰ ਹਲਕੇ ਦੇ ਵਿੱਚ ਜਿਹੜੇ ਮੁੱਦਿਆਂ ਦੀ ਮੈਂ ਅੱਗੇ ਗੱਲ ਕੀਤੀ ਸੀ, ਕੋਈ ਡਿਵੈਲਪਮੈਂਟ ਰੁਕੀ ਆ ਜਾਂ ਕੋਈ ਲੋਕਾਂ ਦੇ ਕੰਮ ਰੁਕੇ ਆ, ਉਹ ਠੋਕ ਵਜਾ ਕੇ ਕਰਾਂਗੇ।
Thank you.
ਧੰਨਵਾਦ ਜੀ।